ਹਾਂਜੀ ਦੋਸਤੋ, ਮਹਿਫਿਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਜਸਕਰਨ ਆਪਾਂ ਤੁਹਾਡੇ ਨਾਲ ਗੁਰਮੀਤ ਕੜਿਆਲਵੀ ਦੁਆਰਾ ਲਿਖੀ ਇੱਕ ਬਹੁਤ ਹੀ ਵਧੀਆ ਕਹਾਣੀ ਹੱਡਾਰੋੜੀ ਅਤੇ ਰੇਹੜੀ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਊਗੀ। ਕਹਿੰਦੇ ਉੱਚੇ ਅਹੁਦੇ ਤੇ ਪਹੁੰਚ ਕੇ ਕਦੇ ਵੀ ਆਪਣੇ ਅਤੀਤ ਨੂੰ ਨਹੀਂ ਭੁੱਲਣਾ ਚਾਹੀਦਾ, ਕਿਉਂਕਿ ਸਾਡੇ ਵਰਤਮਾਨ ਦੀਆਂ ਸਫਲਤਾਵਾਂ ਦੇ ਬੂਟਿਆਂ ਦੀਆਂ ਜੜ੍ਹਾਂ ਅਤੀਤ ਵਿੱਚ ਗੱਡੀਆਂ ਹੋਈਆਂ ਹੁੰਦੀਆਂ ਹਨ। ਜੇਕਰ ਅਤੀਤ ਭੁੱਲ ਜਾਵਾਂਗੇ ਤਾਂ ਇਹ ਬੂਟੇ ਵੀ ਸੁੱਕ ਜਾਣਗੇ। ਸੋ ਇਸੇ ਤਰ੍ਹਾਂ ਦੀ ਇੱਕ ਕਹਾਣੀ ਹੈ ਜਿਸ ਨੂੰ ਗੁਰਮੀਤ ਕੜਿਆਲਵੀ ਨੇ ਲਿਖਿਆ। ਜਿਹੜੇ ਜਿਹੜੇ ਦੋਸਤ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਔਰ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਲਓ ਜੀ, ਸ਼ੁਰੂ ਕਰਨ ਲੱਗੇ ਹਾਂ ਕਹਾਣੀ ਹੱਡਾਰੋੜੀ ਅਤੇ ਰੇਹੜੀ। ਅੱਜ ਸਵੇਰ ਦਾ ਹੀ ਉਸ ਦਾ ਮਨ ਜਲੂਲ ਦੀਆਂ ਸੋਚਾਂ ਵਿੱਚ ਗਲਤਾਨ ਹੋਇਆ ਪਿਆ ਸੀ। ਵਿਹੜੇ ਵੱਲ ਨਿਗਾਹ ਜਾਂਦਿਆਂ ਹੀ ਉਸ ਦਾ ਮਨ ਘਬਰਾਉਣ ਲੱਗ ਪਿਆ। ਉਸ ਦਾ ਜੀ ਕੀਤਾ ਕਿ ਵਿਹੜੇ ਦੀ ਨੁੱਕਰੇ ਖੜੀ ਚੰਮ ਢੋਣ ਵਾਲੀ ਰੇਹੜੀ ਨੂੰ ਅੱਗ ਲਾ ਕੇ ਸਾੜ ਦੇਵੇ। ਇਸ ਰੇਹੜੀ ਕਾਰਨ ਹੀ ਉਸ ਨੂੰ ਕਈ ਵਾਰ ਜਲੀਲ ਹੋਣਾ ਪਿਆ ਸੀ। ਇਹ ਰੇਹੜੀ ਉਸ ਦੇ ਭਵਿੱਖ ਲਈ ਇੱਕ ਤਰ੍ਹਾਂ ਕਾਲਾ ਧੱਬਾ ਬਣੀ ਹੋਈ ਸੀ। ਇਸ ਰੇਹੜੀ ਕਾਰਨ ਹੀ ਉਹ ਆਪਣੇ ਮਿੱਤਰਾਂ ਨੂੰ, ਜਿਨ੍ਹਾਂ ਅੱਗੇ ਉਹ ਆਪਣੇ ਘਰ ਦੀ ਅਮੀਰੀ ਦੀਆਂ ਫੋਕੀਆਂ ਫੜਾਂ ਮਾਰਦਾ ਹੁੰਦਾ ਸੀ, ਘਰ ਨਹੀਂ ਸੀ ਲਿਆ ਸਕਦਾ। ਬਾਹਰ ਉਸ ਦਾ ਕਿੰਨਾ ਮਾਣ ਤਾਣ ਸੀ। ਅਖੌਤੀ ਉੱਚੀ ਜਾਤ ਵਾਲੇ ਅਤੇ ਸਰਮਾਏਦਾਰ ਲੋਕ ਉਸ ਦੇ ਅੱਗੇ ਪਿੱਛੇ ਬਾਬੂ ਜੀ ਬਾਬੂ ਜੀ ਕਰਦੇ ਫਿਰਦੇ ਰਹਿੰਦੇ ਸਨ। ਨੌਕਰੀ ਦੇ ਚੌਂ ਸਾਲਾਂ ਨੇ ਹੀ ਉਸ ਦੇ ਘਰ ਦੀ ਨੁਹਾਰ ਬਦਲ ਕੇ ਰੱਖ ਦਿੱਤੀ ਸੀ। ਘੁਣ ਲੱਗੀਆਂ ਸਤੀਰੀਆਂ ਦੀ ਥਾਂ ਲੋਹੇ ਦੇ ਗਾਡਰਾਂ ਨੇ ਲੈ ਲਈ ਸੀ। ਦੋ ਵਧੀਆ ਬੈਠਕਾਂ ਪਾ ਲਈਆਂ ਸਨ। ਘਰਾਂ ਤੋਂ ਪਿੱਛੇ ਹਟਵਾਂ ਇੱਕ ਕਨਾਲ ਦਾ ਇੱਕ ਪਲਾਟ ਵੀ ਨੌਕਰੀ ਦੇ ਸਿਰ ਤੇ ਹੀ ਖਰੀਦਿਆ ਸੀ। ਇਸ ਥਾਂ ਵਿੱਚ ਸਟੌਤ ਕਰਨ ਦਾ ਪ੍ਰੋਗਰਾਮ ਵੀ ਉਹ ਬਣਾਈ ਬੈਠਾ ਸੀ। ਸਮਾਜ ਵਿੱਚ ਸਟੈਂਡਰਡ ਬਣਾਉਣ ਦੇ ਹਿਸਾਬ ਨਾਲ ਕਾਰ ਖਰੀਦਣ ਦੀ ਵੀ ਮਨ ਵਿੱਚ ਪੂਰੀ ਤਰ੍ਹਾਂ ਧਾਰੀ ਹੋਈ ਸੀ। ਉਸ ਦੇ ਮਹਿਕਮੇ ਦਾ ਤਾਂ ਚਪੜਾਸੀ ਹੀ ਮਾਨ ਨਹੀਂ, ਉਹ ਤਾਂ ਫੇਰ ਵੀ ਸੁਪਰਵਾਈਜ਼ਰ ਸੀ। ਪੰਜ ਸੱਤ ਬੋਰੀਆਂ ਆਸੇ-ਪਾਸੇ ਕਰਨੀਆਂ ਉਸ ਦੇ ਖੱਬੇ ਹੱਥ ਦਾ ਕੰਮ ਸੀ। ਜਦੋਂ ਕਦੇ ਸਪੈਸ਼ਲ ਡਿਊਟੀ ਲੱਗਦੀ ਸੀ, ਉਦੋਂ ਤਾਂ ਰਾਤ ਵੀ ਉਹ ਬਾਹਰ ਕੰਮ ਵਾਲੀ ਥਾਂ ਤੇ ਹੀ ਕੱਟਦਾ। ਚੌਕੀਦਾਰ ਚਪੜਾਸੀ ਨੂੰ ਉਹ ਸੁਪਰਵਾਈਜ਼ਰਾਂ ਨਾਲੋਂ ਵੀ ਵੱਧ ਚੰਟ ਮੰਨਦਾ ਸੀ। ਉਸ ਦੀ ਇਹ ਸੋਚਣੀ ਸੀ ਵੀ ਜਾਇਜ਼। ਉਸ ਦੇ ਮਹਿਕਮੇ ਦਾ ਚਪੜਾਸੀ ਚੰਨਣ ਸਿਉਂ ਸ਼ਹਿਰ ਵਧੀਆ ਕੋਠੀ ਪਾਈ ਬੈਠਾ ਸੀ। ਚੰਨਣ ਸਿਉਂ ਆਪ ਕਹਿੰਦਾ ਸੀ ਕਿ ਇਹ ਕੋਠੀ ਉਸ ਦੀ ਤੀਹਾਂ ਸਾਲਾਂ ਦੀ ਕਮਾਈ ਏ। ਇਸ ਕਰਕੇ ਉਹ ਸਪੈਸ਼ਲ ਵਾਲੀ ਰਾਤ ਕੰਮ ਤੇ ਰਹਿਣਾ ਹੀ ਠੀਕ ਸਮਝਦਾ ਸੀ। ਉਂਝ ਉਹ ਚੀਪੜ ਨਹੀਂ ਸੀ। ਬੇਹੱਦ ਗਰੀਬੀ ਵਿੱਚ ਜੰਮਿਆ ਪਲਿਆ ਹੋਣ ਕਾਰਨ ਕਿਸੇ ਮਜ਼ਦੂਰ ਨੂੰ ਔਖਾ ਕੰਮ ਕਰਦਿਆਂ ਜਾਂ ਕਿਸੇ ਭਈਆ ਰਾਣੀ ਨੂੰ ਚੌਲਾਂ ਪਿੱਛੇ ਚਪੜਾਸੀ ਹੱਥੋਂ ਬੇਇੱਜ਼ਤ ਹੁੰਦਾ ਦੇਖ ਉਸ ਨੂੰ ਆਪਣੀ ਗਰੀਬੀ ਚੇਤੇ ਆ ਜਾਂਦੀ ਤਾਂ ਮੱਲੋ ਮੱਲੀ ਹੰਝੂ ਉਸ ਦੀਆਂ ਅੱਖਾਂ ਵਿੱਚੋਂ ਟਪਕਣ ਲੱਗ ਜਾਂਦੇ। ਦਸ ਵੀਹ ਸੇਰ ਚੌਲ ਜਾਂ ਕਣਕ ਲੋੜਵੰਦ ਪੱਲੇਦਾਰ ਨੂੰ ਮੰਗਣ ਤੇ ਦੇ ਦਿੰਦਾ ਸੀ। ਚੌਕੀਦਾਰ ਨੂੰ ਉਸ ਦਾ ਬਣਦਾ ਹਿੱਸਾ ਦੇ ਕੇ ਨਾਲ ਗੰਢਣਾ ਉਹ ਅਤਿ ਜ਼ਰੂਰੀ ਸਮਝਦਾ ਸੀ। ਹੇਰਾਫੇਰੀ ਦੇ ਪੂਰੇ ਗੁਣ ਉਹ ਚੌਂ ਸਾਲਾਂ ਵਿੱਚ ਸਿੱਖ ਗਿਆ ਸੀ। ਘਰ ਦੀ ਨੁਹਾਰ ਬਦਲ ਦੇਣ ਅਤੇ ਜਾਤੀਵਾਦ ਸਮਾਜ ਵਿੱਚ ਉੱਚਾ ਰੁਤਬਾ ਹਾਸਲ ਕਰਨ ਦੀ ਸੋਚ ਹਰ ਸਮੇਂ ਉਸ ਦੇ ਦਿਮਾਗ ਦੀਆਂ ਨਾੜੀਆਂ ਕੁਤਰਦੀ। ਨੀਚ ਹੋਣ ਦੀ ਗੱਲ-ਗੱਲ ਤੱਕ ਚੜ੍ਹੀ ਹੀਨ ਭਾਵਨਾ ਉਹ ਲਾਹ ਕੇ ਸੁੱਟ ਦੇਣਾ ਚਾਹੁੰਦਾ, ਪਰ ਛੂਤ ਦੀ ਇਹ ਬਿਮਾਰੀ ਉਸ ਦਾ ਪਿੱਛਾ ਨਹੀਂ ਸੀ ਛੱਡਦੀ।
ਘਰ ਦਾ ਗੁਜ਼ਾਰਾ ਹੁਣ ਵਧੀਆ ਚੱਲਣ ਲੱਗ ਪਿਆ ਸੀ। ਛੋਟੀ ਭੈਣ ਦਾ ਵਿਆਹ ਧੂਮ-ਧਾਮ ਨਾਲ ਕਰਨ ਦੀ ਸੋਚਣ ਲੱਗ ਪਿਆ ਸੀ। ਛੋਟੀ ਭੈਣ ਦੇ ਵਿਆਹ ਤੋਂ ਬਾਅਦ ਰੋਟੀ ਬਣਾਉਣ ਦੀ ਮੁਸ਼ਕਲ ਉਸ ਦੇ ਅੱਗੇ ਕਾਲੇ ਨਾਗ ਵਾਂਗੂ ਫਣ ਖਿਲਾਰ ਕੇ ਖੜ੍ਹ ਜਾਣੀ ਸੀ। ਇਸ ਲਈ ਉਹ ਨਿੱਕੀ ਦੇ ਵਿਆਹ ਤੋਂ ਪਹਿਲਾਂ ਆਪਣਾ ਵਿਆਹ ਕਰ ਲੈਣਾ ਜ਼ਰੂਰੀ ਸਮਝਦਾ ਸੀ। ਆਪਣੇ ਲਈ ਉਹ ਕਿਸੇ ਬਰਾਬਰ ਦੇ ਘਰ ਦਾ ਰਿਸ਼ਤਾ ਲੈਣਾ ਚਾਹੁੰਦਾ ਸੀ। ਗਰੀਬ ਘਰਾਂ ਦੇ ਆਏ ਘੱਟੋ ਘੱਟ ਪੰਜ ਰਿਸ਼ਤੇ ਉਹ ਹੁਣ ਤੱਕ ਠੁਕਰਾ ਚੁੱਕਾ ਸੀ। ਆਪਣੇ ਰੁਤਬੇ ਦੇ ਮੁਤਾਬਕ ਹੀ ਉਹ ਸਹੁਰੇ ਬਣਾਉਣਾ ਚਾਹੁੰਦਾ ਸੀ, ਪਰ ਉਸ ਦੀਆਂ ਇੱਛਾਵਾਂ ਵਿੱਚ ਇਹ ਰੇਹੜੀ ਹੀ ਵੱਡੀ ਰੁਕਾਵਟ ਬਣੀ ਹੋਈ ਸੀ। ਦੋ ਚੰਗੇ ਰਿਸ਼ਤੇ ਇਸ ਰੇਹੜੀ ਕਾਰਨ ਟੁੱਟ ਗਏ ਸਨ। ਕਿਤੇ ਮਸਾਂ ਸਬੱਬ ਨਾਲ ਚੰਗੇ ਖਾਂਦੇ ਪੀਂਦੇ ਘਰਾਂ ਦੇ ਰਿਸ਼ਤੇ ਕਰਨ ਆਏ ਸਨ, ਪਰ ਇਹ ਰੇਹੜੀ ਉਸ ਲਈ ਕਾਲਖ ਸਾਬਤ ਹੋਈ ਸੀ। ਪੱਤੋ ਵਾਲਿਆਂ ਤਾਂ ਘਰ ਵੇਖ ਕੇ ਇੱਕ ਤਰ੍ਹਾਂ ਹਾਂ ਹੀ ਕਰ ਦਿੱਤੀ ਸੀ। ਰਾਹ ਨਾਲ ਲੱਗਦੀ ਬੈਠਕ ਵਿੱਚ ਬੈਠਿਆਂ ਹੀ ਸ਼ਗਨਾਤ ਦਾ ਦਿਨ ਪੱਕਾ ਕਰ ਦੇਣ ਬਾਰੇ ਸਲਾਹ ਵੀ ਹੋ ਗਈ ਸੀ। ਇੱਕ ਤਰ੍ਹਾਂ ਪੂਰੀ ਤਰ੍ਹਾਂ ਪੱਕ ਠੱਕ ਹੋ ਗਈ ਸੀ। ਤੁਰਨ ਲੱਗਿਆ ਕੁੜੀ ਦਾ ਭਰਾ ਜਸਵੰਤ ਸ਼ਗਨਾਤ ਦਾ ਦਿਨ ਵਿਚਾਰਨ ਲਈ ਵਿਚੋਲੇ ਨਾਲ ਕੋਈ ਓਹਲੇ ਵਾਲੀ ਗੱਲ ਕਰਨ ਲੱਗਾ। ਉਸ ਨੂੰ ਅੰਦਰ ਵਿਹੜੇ ਵਿੱਚ ਲੈ ਆਇਆ। ਵਿਹੜੇ ਦੇ ਨੁੱਕਰੇ ਖੜ੍ਹੀ ਇਸ ਰੇਹੜੀ ਵੱਲ ਵੇਖ ਕੇ ਇੱਕਦਮ ਚੌਂਕ ਜਿਹਾ ਗਿਆ। ਕੁਝ ਚਿਰ ਵਿਚੋਲੇ ਨਾਲ ਇੱਧਰ ਉੱਧਰ ਦੀਆਂ ਮਾਰਦਾ ਰਿਹਾ। ਉਸ ਦੇ ਚਿਹਰੇ ਤੇ ਘਬਰਾਹਟ ਦੇ ਚਿੰਨ੍ਹ ਸਾਫ਼ ਦਿਖਾਈ ਦੇਣ ਲੱਗੇ ਸਨ। ਬਹੁਤਾ ਸਮਾਂ ਜਸਵੰਤ ਉਸ ਦੇ ਘਰ ਵਿੱਚ ਨਹੀਂ ਸੀ ਠਹਿਰਿਆ। ਬਿਨਾਂ ਕੋਈ ਦਿਨ ਦੱਸਿਆਂ ਵਿਚੋਲੇ ਨੂੰ ਲੈ ਕੇ ਚਲਾ ਗਿਆ। ਬਾਅਦ ਵਿੱਚ ਕੋਈ ਵੀ ਸੁੱਖ ਸੁਨੇਹਾ ਪੱਤੋ ਵਾਲਿਆਂ ਤੋਂ ਨਹੀਂ ਸੀ ਆਇਆ। ਉਹ ਆਪ ਦੋ ਤਿੰਨ ਵਾਰੀ ਆਨੀ ਬਹਾਨੀ ਵਿਚੋਲੇ ਤੋਂ ਇਸ ਬਾਰੇ ਪੁੱਛ ਚੁੱਕਾ ਸੀ। ਵਿਚੋਲਾ ਹਰ ਵਾਰ ਕੋਈ ਨਾ ਕੋਈ ਬਹਾਨਾ ਬਣਾ ਕੇ ਉਸ ਨੂੰ ਟਾਲ ਮਟੋਲ ਕਰਦਾ ਰਿਹਾ ਸੀ। ਅਖੀਰ ਵਿਚੋਲਨ ਤੋਂ ਸਾਰੀ ਗੱਲ ਪਤਾ ਲੱਗ ਗਈ। ਸਾਕ ਟੁੱਟਣ ਦਾ ਸੁਣ ਕੇ ਉਸ ਨੂੰ ਬੇਹੱਦ ਦੁੱਖ ਹੋਇਆ ਸੀ। ਉਸ ਦਿਨ ਉਸ ਦਾ ਜੀ ਕੀਤਾ ਸੀ ਕਿ ਉਹ ਰੇਹੜੀ ਨੂੰ ਤੋੜ ਕੇ ਫੱਟੀ ਫੱਟੀ ਕਰ ਦੇਵੇ, ਪਰ ਉਹ ਇੰਜ ਨਹੀਂ ਸੀ ਕਰ ਸਕਿਆ। ਬਾਪੂ ਦਾ ਝੁਰੜੀਆਂ ਵਾਲਾ ਚਿਹਰਾ ਉਸ ਦੇ ਅੱਗੇ ਆ ਖੜ੍ਹਾ ਹੋਇਆ ਸੀ। ਉਹ ਪਹਿਲਾਂ ਹੀ ਕਿੰਨੀ ਵਾਰ ਬਾਪੂ ਨੂੰ ਇਹ ਕੰਮ ਛੱਡ ਦੇਣ ਬਾਰੇ ਕਹਿ ਚੁੱਕਾ ਸੀ। ਇਹ ਕੰਮ ਉਹਨਾਂ ਕੋਲ ਜੱਦੀ ਪੁਸ਼ਤੀ ਤੁਰਿਆ ਆ ਰਿਹਾ ਸੀ। ਬਾਪੂ ਜੱਦੀ ਪੁਸ਼ਤੀ ਤੁਰੇ ਆਉਂਦੇ ਇਸ ਕੰਮ ਨੂੰ, ਜੋ ਉਹਨਾਂ ਦੇ ਹੁਣ ਤੱਕ ਜਿਉਂਦੇ ਰਹਿਣ ਦਾ ਵਸੀਲਾ ਬਣਿਆ ਹੋਇਆ ਸੀ, ਨਹੀਂ ਸੀ ਛੱਡਣਾ ਚਾਹੁੰਦਾ। ਜਦੋਂ ਵੀ ਉਸਨੇ ਬਾਪੂ ਨੂੰ ਇਹ ਕੰਮ ਛੱਡਣ ਬਾਰੇ ਕਿਹਾ ਤਾਂ ਹਰ ਵਾਰੀ ਬਾਪੂ ਨੇ ਰੋਂਦੀ ਜਿਹੀ ਆਵਾਜ਼ ਵਿੱਚ ਕਿਹਾ ਸੀ, ਪੁੱਤ ਪ੍ਰਗਾਸਿਆ, ਤੂੰ ਮੈਨੂੰ ਉਹ ਕੰਮ ਛੱਡਣ ਨੂੰ ਕਹਿਣਾ ਜਿਹਦੇ ਕਰਕੇ ਸਾਨੂੰ ਹੁਣ ਤੱਕ ਬੁਰਕੀ ਮਿਲਦੀ ਰਹੀ ਹੈ। ਓਏ ਕੋਹੜਿਆ, ਅਸੀਂ ਕਦੋਂ ਦੇ ਭੁੱਖੇ ਮਰ ਜਾਂਦੇ। ਮਾਂ ਤੇਰੀ ਕਿੰਨਾ ਚਿਰ ਦਾਖਲ ਰਹੀ ਡਾਕਦਾਰ ਦੇ, ਬੇਓੜਕ ਰੁਪਈਆ ਲੱਗਾ ਸੀ ਬਿਮਾਰੀ ਤੇ। ਤੂੰ ਹੀ ਦੱਸ, ਆਪਣਾ ਕੋਈ ਬੈਂਕ 'ਚ ਹਿੱਸਾ ਸੀ? ਬਸ ਇਸ ਕੰਮ 'ਚੋਂ ਹੀ ਆਇਆ ਸੀ। ਇੱਕ ਸਾਹ ਲੈ ਕੇ ਉਹ ਫੇਰ ਸ਼ੁਰੂ ਹੋ ਜਾਂਦਾ ਸੀ। ਬੋਲਦਿਆਂ ਉਸਦੇ ਮੱਥੇ ਉੱਤੇ ਝੁਰੜੀਆਂ ਕੰਬਣ ਲੱਗ ਜਾਂਦੀਆਂ ਸਨ। ਓਏ ਗਾਸ਼ਿਆ, ਤੇਰੀ ਪੜ੍ਹਾਈ ਇਸੇ ਕਰਕੇ ਹੀ ਸਿਰੇ ਚੜ੍ਹੀ ਆ। ਤੂੰ ਹੀ ਦੱਸ, ਸਾਰੇ ਪਿੰਡ 'ਚ ਸੀਰੀ ਸਾਂਝੀ ਰਲਦੇ ਆਂਢੀਆਂ ਗੁਆਂਢੀਆਂ ਦਾ ਕੋਈ ਮੁੰਡਾ ਪੜ੍ਹਿਆ? ਓਏ ਕੋਹੜਿਆ, ਕੰਮ ਨਹੀਂ ਕੋਈ ਮਾੜਾ ਹੁੰਦਾ, ਮਾੜੀ ਤਾਂ ਬੰਦੇ ਦੀ ਦਿਮਾਗ ਦੀ ਸੋਚ ਹੁੰਦੀ ਐ। ਕੁਝ ਪਲ ਠਹਿਰਨ ਤੋਂ ਬਾਅਦ ਬਾਪੂ ਨੇ ਫੇਰ ਉਸ ਤੋਂ ਪੁੱਛਣ ਵਾਲੇ ਅੰਦਾਜ਼ ਵਿੱਚ ਹੌਲੀ ਜਿਹੀ ਆਖਿਆ ਸੀ, ਨਾ ਤੂੰ ਦੱਸ, ਜਿਹੜਾ ਕੰਮ ਦੋ ਵੇਲੇ ਪੇਟ ਪਾਲਦਾ ਉਹ ਕਿਵੇਂ ਮਾੜਾ ਹੋਇਆ ਬਈ?
ਬਾਪੂ ਦੇ ਜਵਾਬ ਵਰਗੇ ਸਵਾਲ ਦਾ ਉਸ ਕੋਲ ਕੋਈ ਜਵਾਬ ਨਹੀਂ ਸੀ ਹੁੰਦਾ। ਉਹ ਚੁੱਪਚਾਪ ਨੀਵੀਂ ਪਾਈ ਭਾਸ਼ਣ ਸੁਣਦਾ ਰਹਿੰਦਾ ਸੀ। ਕਈ ਦਿਨ ਬਾਪੂ ਦੀਆਂ ਜਜ਼ਬਾਤੀ ਗੱਲਾਂ ਦਾ ਅਸਰ ਉਸ ਦੇ ਦਿਮਾਗ ਤੇ ਚੜ੍ਹਿਆ ਰਿਹਾ ਸੀ, ਪਰੰਤੂ ਹੁਣ ਪੱਤੋਂ ਵਾਲਿਆਂ ਵੱਲੋਂ ਸਾਕ ਤੋੜਨ ਅਤੇ ਇਸ ਤਰ੍ਹਾਂ ਜਲੀਲ ਹੋਣ ਕਾਰਨ ਬਾਪੂ ਦੀਆਂ ਗੱਲਾਂ ਦਾ ਅਸਰ ਉਸ ਦੇ ਦਿਮਾਗ ਤੋਂ ਲਹਿ ਕੇ ਘਰ ਦੀ ਕਿਸੇ ਨੁੱਕਰੇ ਦਫਨ ਹੋ ਗਿਆ ਸੀ। ਨੁੱਕਰੇ ਖੜ੍ਹੀ ਰੇਹੜੀ ਉਸ ਨੂੰ ਕਾਲਖ ਦਾ ਵੱਡਾ ਸਾਰਾ ਪਹਾੜ ਜਾਪੀ, ਜਿਸ ਨੂੰ ਪਾਰ ਕਰਕੇ ਰੌਸ਼ਨੀਆਂ ਭਰੀ ਜ਼ਿੰਦਗੀ ਕੋਲ ਜਾਣਾ ਅਸੰਭਵ ਲੱਗਦਾ ਸੀ। ਉਸ ਦਾ ਜੀ ਕਰਦਾ ਸੀ ਮੁਰਦਾਰ ਢੋਣ ਵਾਲੀ ਇਸ ਰੇਹੜੀ ਨੂੰ ਅੱਗ ਲਾ ਕੇ ਸਾੜ ਦੇਵੇ। ਉਸ ਨੇ ਆਸੇ-ਪਾਸੇ ਵੇਖਿਆ, ਘਰ ਵਿੱਚ ਕੋਈ ਨਹੀਂ ਸੀ। ਛੋਟੀ ਭੈਣ ਆਪਣੀ ਕਿਸੇ ਸਹੇਲੀ ਦੇ ਘਰ ਵਿਆਹ ਤੇ ਗਈ ਹੋਈ ਸੀ। ਪਿੰਡ ਵਿੱਚ ਕਿਸੇ ਝਗੜੇ ਨੂੰ ਸੁਲਝਾਉਣ ਲਈ ਪੰਚਾਇਤ ਜੁੜੀ ਸੀ। ਬਾਪੂ ਉੱਧਰ ਗਿਆ ਸੀ। ਜਦੋਂ ਦੀ ਉਹਨਾਂ ਦੇ ਘਰ ਦੀ ਆਰਥਿਕ ਹਾਲਤ ਸੁਧਰੀ ਸੀ, ਉਸ ਦੇ ਪਿਓ ਧਾਨ ਸਿਉਂ ਨੂੰ ਵੀ ਸਿਆਣਾ ਬੰਦਾ ਸਮਝਿਆ ਜਾਣ ਲੱਗਾ ਸੀ। ਘਰ ਵਿੱਚ ਇਕੱਲਾ ਵਾਣ ਦੀ ਮੰਜੀ ਤੇ ਪਿਆ ਉਹ ਅਜੀਬ ਤਰ੍ਹਾਂ ਦੀ ਉਧੇੜ-ਬੁਣ ਵਿੱਚ ਲੱਗਾ ਹੋਇਆ ਸੀ। ਉਸਨੇ ਬਾਹਰਲੇ ਵੱਡੇ ਦਰਵਾਜ਼ੇ ਰਾਹੀਂ ਬਾਹਰ ਦੂਰ ਤੱਕ ਨਿਗਾਹ ਮਾਰੀ। ਰਾਹ ਉੱਪਰ ਕੋਈ ਵੀ ਆਦਮੀ ਦਿਖਾਈ ਨਹੀਂ ਸੀ ਦੇ ਰਿਹਾ। ਹੱਡਾਰੋੜੀ ਵਿੱਚ ਗਿਰਝਾਂ ਮਰੇ ਪਸ਼ੂ ਦਾ ਪਿੰਜਰ ਚੂੰਡ ਰਹੀਆਂ ਸਨ। ਉਸ ਦੇ ਦਿਮਾਗ ਨੂੰ ਚੱਕਰ ਜਿਹਾ ਆ ਗਿਆ। ਹੱਡਾਰੋੜੀ ਦੇ ਨਾਂ ਤੋਂ ਹੀ ਉਸ ਨੂੰ ਚਿੜ ਚੜ੍ਹ ਜਾਂਦੀ ਸੀ। ਇਹ ਹੱਡਾਰੋੜੀ ਅਤੇ ਰੇਹੜੀ ਦਿਨ ਰਾਤ ਉਸ ਦੇ ਦਿਮਾਗ ਵਿੱਚ ਖੌਰੂ ਪਾਉਂਦੀਆਂ ਰਹਿੰਦੀਆਂ ਸਨ। ਹੱਡਾਰੋੜੀ ਵੱਲ ਵੇਖਦਿਆਂ ਹੀ ਉਸ ਦਾ ਦਿਮਾਗ ਚੱਕਰ ਖਾਣ ਅਤੇ ਜੀ ਘਬਰਾਉਣ ਲੱਗ ਜਾਂਦਾ ਸੀ। ਹੱਡਾਰੋੜੀ ਦੇ ਸਾਹਮਣੇ ਲੰਘਣ ਤੋਂ ਬਚਣ ਲਈ ਡਿਊਟੀ ਤੇ ਜਾਂਦਿਆਂ ਅਤੇ ਵਾਪਸ ਆਉਂਦਿਆਂ ਕਾਫੀ ਫਾਸਲਾ ਪਾ ਕੇ ਤੇ ਵਲ ਪਾ ਕੇ ਪਿੰਡ ਦੇ ਦੂਜੇ ਪਾਸੇ ਦੀ ਹੋ ਕੇ ਆਉਂਦਾ ਸੀ। ਹੱਡਾਰੋੜੀ ਤੋਂ ਉਸ ਨੂੰ ਕੋਫਤ ਸੀ। ਪਏ ਪਏ ਉਸ ਦਾ ਜੀ ਕੀਤਾ ਹੱਡਾਰੋੜੀ ਵਿੱਚ ਪਏ ਪਸ਼ੂ ਦੇ ਪਿੰਜਰ ਨੂੰ ਡੂੰਘਾ ਟੋਆ ਪੁੱਟ ਕੇ ਦਬਾ ਦੇਵੇ ਜਾਂ ਘਰ ਹੀ ਚੁੱਕ ਕੇ ਪਿੰਡ ਦੇ ਦੂਜੇ ਪਾਸੇ ਲੈ ਜਾਵੇ। ਉਹ ਅੰਦਰ ਹੀ ਅੰਦਰ ਉਬਾਲ ਖਾ ਕੇ ਰਹਿ ਗਿਆ। ਪਰਸੋਂ ਦਫ਼ਤਰ ਵਿੱਚ ਵਾਪਰੀ ਘਟਨਾ ਚੇਤੇ ਆਉਂਦਿਆਂ ਹੀ ਉਸ ਦਾ ਮੂੰਹ ਕੌੜਾ ਹੋ ਗਿਆ। ਦਫ਼ਤਰ ਵਿੱਚ ਚਾਹ ਪੀਂਦਿਆਂ ਵਰਤਮਾਨ ਸਿਆਸਤ ਅਤੇ ਆਰਥਿਕ ਸਮਾਜਿਕ ਮਸਲਿਆਂ ਤੇ ਗੱਲਾਂ ਚੱਲ ਪਈਆਂ ਸਨ। ਕਿਉਂ ਬਈ ਪ੍ਰਗਾਸ, ਜੇ ਲੈਟਰੋਡਨ ਲੋਕ ਚੰਮ ਆਦਿ ਚੁੱਕਣਾ ਬੰਦ ਕਰ ਦੇਣ ਤਾਂ ਸਾਰੇ ਪਾਸੇ ਗੰਦ ਪੈ ਜਾਏ, ਚੰਗੇ ਨੇ ਵਿਚਾਰੇ। ਨਵੇਂ ਬਦਲ ਕੇ ਆਏ ਇੰਸਪੈਕਟਰ ਸ਼ਰਮੇ ਨੇ ਪ੍ਰਗਾਸ ਨੂੰ ਕਿਹਾ ਸੀ। ਉਸ ਨੂੰ ਅਜੇ ਪ੍ਰਗਾਸ ਬਾਰੇ ਕੁਝ ਨਹੀਂ ਸੀ ਪਤਾ। ਉਂਝ ਵੀ ਪ੍ਰਗਾਸ ਨੇ ਦਫ਼ਤਰ ਵਿੱਚ ਕੰਮ ਕਰਦੇ ਬਹੁਤਿਆਂ ਨੂੰ ਆਪਣੀ ਜਾਤ ਬਰਾਦਰੀ ਬਾਰੇ ਕੁਝ ਨਹੀਂ ਸੀ ਦੱਸਿਆ। ਹਮੇਸ਼ਾ ਆਪਣੇ ਆਪ ਨੂੰ ਲੁਕਾਉਣ ਦਾ ਯਤਨ ਕੀਤਾ ਸੀ। ਹੁਣ ਅਚਾਨਕ ਆਏ ਸਵਾਲ ਕਾਰਨ ਉਸ ਦੀਆਂ ਅੱਖਾਂ ਟੱਡੀਆਂ ਰਹਿ ਗਈਆਂ। ਹੂੰ, ਇਸ ਤੋਂ ਵੱਧ ਉਹ ਕੁਝ ਨਹੀਂ ਸੀ ਬੋਲ ਸਕਿਆ। ਉਸ ਨੂੰ ਅਜਿਹਾ ਕੁਝ ਵਾਪਰਨ ਦੀ ਆਸ ਹੀ ਨਹੀਂ ਸੀ। ਉਸ ਦੇ ਚਿਹਰੇ ਤੇ ਆਏ ਘਬਰਾਹਟ ਦੇ ਚਿੰਨ੍ਹ ਸ਼ਰਮੇ ਨੇ ਪੜ੍ਹ ਲਏ। ਜਲਦੀ ਹੀ ਸ਼ਰਮੇ ਨੇ ਆਪਣੀ ਗਲਤੀ ਦਾ ਅਹਿਸਾਸ ਕੀਤਾ। ਹੋਰ ਕੁਝ ਪੁੱਛਣਾ ਉਸ ਨੇ ਮੁਨਾਸਬ ਨਹੀਂ ਸੀ ਸਮਝਿਆ। ਉਸ ਦਿਨ ਸਾਰੀ ਦਿਹਾੜੀ ਉਸ ਦੇ ਅੰਦਰ ਉਥਲ-ਪੁਥਲ ਹੁੰਦੀ ਰਹੀ ਸੀ। ਸਾਰੀ ਦਿਹਾੜੀ ਮਰੇ ਹੋਏ ਪਸ਼ੂ ਦੇ ਮਾਸ ਦੀ ਬਦਬੂ ਉਸ ਨੂੰ ਆਪਣੇ ਆਲੇ-ਦੁਆਲੇ ਚੋਂ ਆਉਂਦੀ ਪ੍ਰਤੀਤ ਹੁੰਦੀ ਰਹੀ। ਅਗਲੇ ਦਿਨ ਦਫ਼ਤਰੀ ਅਮਲੇ ਦਾ ਸਾਹਮਣਾ ਕਰਨ ਤੋਂ ਡਰਦਿਆਂ ਤਿੰਨ ਦਿਨ ਦੀ ਛੁੱਟੀ ਲਿਖ ਕੇ ਦੇ ਆਇਆ ਸੀ।
ਪਰਸੋਂ ਤੋਂ ਹੀ ਘਰੇ ਪਿਆ ਅੰਦਰੇ ਅੰਦਰ ਕਿਸੇ ਚੱਕ ਥਲ ਵਿੱਚ ਲੱਗਾ ਹੋਇਆ ਸੀ। ਘਟੀਆ ਹੋਣ ਦਾ ਅਹਿਸਾਸ ਉਸ ਦੇ ਅੰਦਰ ਖੌਰੂ ਪਾਉਣਾ ਸ਼ੁਰੂ ਕਰ ਦਿੰਦਾ ਸੀ। ਵਾਰ-ਵਾਰ ਹੱਡਾਰੋੜੀ ਅਤੇ ਰੇਹੜੀ ਦਾ ਸੀਨ ਉਸ ਦੀਆਂ ਅੱਖਾਂ ਅੱਗੇ ਆ ਜਾਂਦਾ ਸੀ। ਸੋਚਾਂ ਵਿੱਚ ਡੁੱਬੇ ਨੂੰ ਉਸ ਨੂੰ ਪਤਾ ਹੀ ਨਾ ਲੱਗਾ ਕਦੋਂ ਮਿੱਟੀ ਦੇ ਤੇਲ ਦੀ ਭਰੀ ਪੀਪੀ ਅਤੇ ਮਾਚਿਸ ਚੁੱਕ ਕੇ ਰੇਹੜੀ ਕੋਲ ਆ ਖੜਿਆ ਸੀ। ਆਪਣੇ ਵਾਰ-ਵਾਰ ਜਲੀਲ ਹੋਣ ਦਾ ਕਾਰਨ ਉਹ ਇਸ ਰੇਹੜੀ ਨੂੰ ਸਮਝਦਾ ਸੀ। ਰੇਹੜੀ ਦੇ ਧੁਰੇ ਨਾਲ ਲੱਗੇ ਪਹੀਏ ਤੇ ਆਪਣਾ ਪੈਰ ਟਿਕਾ ਲਿਆ। ਗੋਡੇ ਤੇ ਕੂਹਣੀ ਰੱਖ ਦੂਰ ਖਲਾਅ ਵਿੱਚੋਂ ਆਪਣਾ ਬਚਪਨ ਭਾਲਣ ਲੱਗ ਪਿਆ। ਉਹ ਦ੍ਰਿਸ਼ ਉਸ ਦੀਆਂ ਅੱਖਾਂ ਅੱਗੇ ਆ ਗਿਆ ਜਦੋਂ ਨਿੱਕੇ ਨਿੱਕੇ ਮਾਸੂਮ ਹੱਥਾਂ ਨਾਲ ਮੁਰਦਾਰ ਇਸ ਰੇਹੜੀ ਉੱਪਰ ਲੱਦਣ ਵਿੱਚ ਆਪਣੇ ਬਾਪੂ ਦੀ ਸਹਾਇਤਾ ਕਰਦਾ ਹੁੰਦਾ ਸੀ। ਮਰਿਆ ਜਿਹਾ ਕਾਂ ਖਾਧਾ ਬੌਲਦ ਰੇਹੜੀ ਅੱਗੇ ਜੋੜ ਕੇ ਕਿਸੇ ਚਾਅ ਨਾਲ ਰੇਹੜੀ ਦੇ ਮੁੰਨੇ ਤੇ ਆ ਬੈਠਦਾ ਸੀ। ਉਸ ਸਮੇਂ ਉਸ ਨੂੰ ਇਸ ਕੰਮ ਦੇ ਘਟੀਆ ਜਾਂ ਵਧੀਆ ਹੋਣ ਦਾ ਕੁਝ ਵੀ ਪਤਾ ਨਹੀਂ ਸੀ। ਥੋੜ੍ਹਾ ਵੱਡਾ ਹੋਣ ਤੇ ਉਸ ਨੂੰ ਮੁਰਦਾਰ ਤੋਂ ਛੁਰੀ ਨਾਲ ਚੰਮ ਲਾਹੁਣ ਵਿੱਚ ਵੀ ਬਾਪੂ ਦੀ ਸਹਾਇਤਾ ਕਰਨੀ ਪੈਣ ਲੱਗ ਪਈ। ਮੁਰਦਾਰ ਦੀ ਉਤਾਰੀ ਖੱਲ ਦੇ ਲੜ ਲਿਆ ਕੇ ਵਸੋਂ ਵਾਲੇ ਕੋਠੇ ਵਿੱਚ ਹੀ ਸੁੱਕਣੇ ਰੱਖਣੇ ਪੈਂਦੇ ਸਨ। ਸਾਰੀ ਰਾਤ ਖੱਲਾਂ ਦੀ ਬਦਬੂ ਨੱਕ ਨੂੰ ਚੜ੍ਹਦੀ ਰਹਿੰਦੀ ਸੀ। ਜਦੋਂ ਉਸ ਨੂੰ ਆਪਣੀ ਜਮਾਤ ਦੇ ਮੁੰਡਿਆਂ ਵੱਲੋਂ ਉਸ ਤੋਂ ਦੂਰ ਰਹਿਣ ਦੇ ਕਾਰਨ ਦੀ ਸਮਝ ਆਉਣ ਲੱਗੀ, ਇਸ ਕੰਮ ਤੋਂ ਉਸ ਨੂੰ ਘਿਰਣਾ ਜਿਹੀ ਹੋਣ ਲੱਗ ਪਈ ਸੀ। ਉਸ ਨੂੰ ਆਪਣਾ ਆਪ ਹੀਣਾ ਮਹਿਸੂਸ ਹੋਣਾ ਸ਼ੁਰੂ ਹੋ ਗਿਆ ਸੀ। ਇਸ ਕੰਮ ਤੋਂ ਸੂਕ ਖਾ ਕੇ ਉਹ ਬਾਪੂ ਤੋਂ ਚੋਰੀ ਸਕੂਲੋਂ ਭੱਜ ਡੰਗਰ ਚਾਰਨ ਵਾਲੇ ਮੁੰਡਿਆਂ ਨਾਲ ਬਾਹਰ ਚਲਿਆ ਗਿਆ। ਮੁੰਡਿਆਂ ਦੀ ਚੁੱਕ ਵਿੱਚ ਆ ਕੇ ਉਸਨੇ ਉਸ ਦਿਨ ਪਹਿਲੀ ਵਾਰ ਬੀੜੀ ਦਾ ਸੂਟਾ ਲਾਇਆ ਸੀ। ਬਾਪੂ ਦੀ ਕੁੱਟ ਤੋਂ ਡਰਦਿਆਂ ਕਿਤੇ ਦਿਨ ਛਪਾ ਨਾਲ ਘਰ ਵੜਿਆ ਅਤੇ ਅੱਖ ਬਚਾ ਕੇ ਸਿੱਧਾ ਬਿਮਾਰ ਪਈ ਮਾਂ ਦੇ ਮੰਜੇ ਕੋਲ ਜਾ ਖੜਿਆ। ਆਸ ਤੋਂ ਉਲਟ ਬਾਪੂ ਨੇ ਇਸ ਵਾਰ ਉਸ ਨੂੰ ਕੁੱਟਿਆ ਨਹੀਂ ਸੀ, ਸਗੋਂ ਰੋਂਦੀ ਜਿਹੀ ਘਿੱਗੀ ਬੱਝੀ ਆਵਾਜ਼ ਵਿੱਚ ਆਖਿਆ ਸੀ, ਓਏ ਗਾਸ਼ਾ, ਓਏ ਕਿਉਂ ਮੇਰਾ ਲਹੂ ਪੀਣਾ ਲਿਆ ਸਾਰੇ ਟੱਬਰ ਨੇ ਰਲ ਕੇ? ਓਏ ਤੁਹਾਡੇ ਪੇਟ ਪਾਲਦਿਆਂ ਝੁਰੜੀਆਂ ਪੈ ਗਈਆਂ ਮੇਰੇ ਤਾਂ। ਅੱਖਾਂ 'ਚੋਂ ਸਹਿਮ ਆਏ ਪਾਣੀ ਨੂੰ ਸੱਜੇ ਹੱਥ ਦੀਆਂ ਉਂਗਲਾਂ ਨਾਲ ਸਾਫ਼ ਕਰਦਿਆਂ ਉਸ ਆਖਿਆ ਸੀ, ਪੁੱਤਰ ਗਾਸ਼ਾ, ਬੀੜੀਆਂ ਸਿਗਰਟਾਂ ਪੀਣੀਆਂ ਵੈਲੀਆਂ ਖੇਲੀਆਂ ਦਾ ਕੰਮ ਹੈ, ਆਪਾਂ ਤਾਂ ਹੋਏ ਗਰੀਬ ਆਦਮੀ। ਉਹ ਕੋਹੜਿਆ, ਮੇਰੀ ਤਾਂ ਸਾਰੀ ਉਮਰ ਗੰਦ 'ਚ ਹੱਥ ਮਾਰਦਿਆਂ ਨਿਕਲ ਗਈ। ਇੱਕ ਤੇਰੇ ਤੇ ਹੀ ਆਸ ਲਾਈ ਸੀ ਕਿ ਪੜ੍ਹ ਲਿਖ ਕੇ ਸੁੱਖ ਦੇਵੇਂਗਾ, ਪਰ ਤੂੰ, ਅੱਛਾ ਜਿਵੇਂ ਤੇਰੀ ਮਨਸ਼ਾ। ਹੰਝੂ ਪਰਲ ਪਰਲ ਬਾਪ ਦੀਆਂ ਭੂਸਲੀਆਂ ਅੱਖਾਂ ਵਿੱਚੋਂ ਵਹਿਣ ਲੱਗ ਪਏ। ਉਸ ਦਿਨ ਪਹਿਲੀ ਵਾਰ ਉਸਨੇ ਗੌਰ ਨਾਲ ਬਾਪੂ ਦੇ ਚਿਹਰੇ ਵੱਲ ਦੇਖਿਆ ਸੀ। ਝੁਰੜੀਆਂ ਦੇ ਨਾਲ ਸਾਰਾ ਮੂੰਹ ਭਰਿਆ ਪਿਆ ਸੀ। ਉਸ ਤੋਂ ਬਾਅਦ ਫੇਰ ਕਦੇ ਉਸਨੇ ਇਹੋ ਜਿਹੀ ਹਰਕਤ ਨਹੀਂ ਸੀ ਕੀਤੀ। ਘਰ ਤੋਂ ਸਕੂਲ ਅਤੇ ਸਕੂਲ ਤੋਂ ਘਰ ਹਾਣੀ ਮੁੰਡਿਆਂ ਨਾਲ ਖੇਡਣਾ ਇੱਕ ਤਰ੍ਹਾਂ ਬੰਦ ਹੋ ਚੁੱਕਾ ਸੀ। ਘਰੇ ਆ ਕੇ ਬਾਪੂ ਦੇ ਨਾਲ ਕੰਮ ਵਿੱਚ ਜੁਟ ਜਾਂਦਾ। ਸ਼ਾਮ ਵੇਲੇ ਬਲਦ ਲਈ ਨਰਮੇ ਕਪਾਹ ਦੇ ਖੇਤਾਂ ਚੋਂ ਘਾਹ ਆਦਿ ਖੋਤ ਲਿਆਉਂਦਾ। ਸਾਰੀ ਦਿਹਾੜੀ ਥੱਕਿਆ ਟੁੱਟਿਆ ਸ਼ਾਮ ਵੇਲੇ ਬਿਮਾਰ ਮਾਂ ਦੀ ਮੰਜੀ ਦੀ ਬਾਹੀ ਤੇ ਬੈਠ ਕੇ ਡੁਸਕਣ ਲੱਗ ਜਾਂਦਾ। ਕਿਸੇ ਨਾਮੁਰਾਦ ਬਿਮਾਰੀ ਨਾਲ ਪੀੜਤ ਉਸ ਦੀ ਮਾਂ ਬਾਂਹ ਉਸ ਦੇ ਦੁਆਲੇ ਵੱਲ ਕਿੰਨਾ ਚਿਰ ਹੁਬਕੀ ਹੁਬਕੀ ਰੋਂਦੀ ਰਹਿੰਦੀ ਸੀ।
ਮਾਂ ਦੀ ਮੌਤ ਵਾਲੀ ਘਟਨਾ ਉਸ ਦੀਆਂ ਅੱਖਾਂ ਅੱਗੇ ਸਾਕਾਰ ਰੂਪ ਵਿੱਚ ਸਾਹਮਣੇ ਆ ਗਈ। ਉਹ ਸਕੂਲੋਂ ਅੱਧੀ ਛੁੱਟੀ ਰੋਟੀ ਖਾਣ ਲਈ ਘਰ ਆਇਆ ਸੀ। ਘਰ ਵਿੱਚ ਬੁੜੀਆਂ ਦਾ ਚੀਕ ਚਿਹਾੜਾ ਵੇਖ ਕੇ ਠਠੰਬਰ ਜਿਹਾ ਗਿਆ ਸੀ। ਰਿਸ਼ਤੇ 'ਚੋਂ ਲੱਗਦੀ ਮਾਮੀ ਨੇ ਉਸ ਨੂੰ ਬੁੱਕਲ ਵਿੱਚ ਲੈ ਕੇ ਮਾਂ ਦੀ ਮੌਤ ਬਾਰੇ ਦੱਸਿਆ ਸੀ। ਉਹ ਭੱਜ ਕੇ ਮਰੀ ਪਈ ਮਾਂ ਨੂੰ ਜਾ ਚਿੰਬੜਿਆ ਸੀ। ਸਿਰ ਉਸ ਦੀ ਛਾਤੀ ਤੇ ਸੁੱਟ ਓਨਾ ਚਿਰ ਰੋਂਦਾ ਰਿਹਾ ਸੀ ਜਿੰਨਾ ਚਿਰ ਹੰਝੂ ਅੱਖਾਂ 'ਚੋਂ ਸੁੱਕ ਨਹੀਂ ਸੀ ਗਏ। ਘਰ ਵਿੱਚ ਅਜੀਬ ਤਰ੍ਹਾਂ ਦਾ ਮਾਹੌਲ ਬਣਿਆ ਪਿਆ ਸੀ। ਬੁੜੀਆਂ ਬੰਦਿਆਂ ਦੀ ਘੁਸਰ-ਮੁਸਰ ਵਿੱਚੋਂ ਹੀ ਉਸ ਨੂੰ ਪਹਿਲੀ ਵਾਰ ਮਾਂ ਦੀ ਬਿਮਾਰੀ ਦਾ ਪਤਾ ਲੱਗਾ ਸੀ। ਟੀਬੀ ਦੀ ਤਾਂ ਸਾਲੀ ਬਿਮਾਰੀ ਬੜੀ ਨਾਮੁਰਾਦ ਆ। ਧਾਨੇ ਨੇ ਕੋਈ ਥੋੜਾ ਇਲਾਜ ਕਰਾਇਆ, ਇਹਦਾ ਮਰੀਜ਼ ਤਾਂ ਕੋਈ ਕਰਮਾਂ ਵਾਲਾ ਹੀ ਬਚਦਾ ਹੈ। ਸਰਦੂਲ ਸਿਆਂ, ਇਹ ਤਾਂ ਐਵੇਂ ਕਰਨ ਦੀਆਂ ਗੱਲਾਂ, ਜਦੋਂ ਬੰਦੇ ਦੀ ਆਣ ਲੱਗੀ ਤੁਰ ਜਾਂਦਾ ਚੁੱਪ ਕਰਕੇ। ਘਟੀ ਦੇ ਸੌ ਬਹਾਨੇ, ਵਧੀ ਨੂੰ ਸੌ ਢੋ ਮੇਲਾ ਲੱਗ ਜਾਂਦਾ। ਮਹਾਰਾਜ ਜੀ, ਇੱਕ ਗੱਲੋਂ ਤਾਂ ਚੰਗਾ ਹੀ ਹੋਇਆ, ਨਰਕ ਚੋਂ ਛੁੱਟ ਗਈ ਵਿਚਾਰੀ, ਔਖੀ ਥੋੜੀ ਤੀ। ਧਾਨੇ ਕੇ ਵੀ ਬਚ ਜਾਣਗੇ, ਸਾਰਾ ਘਰ ਬਿਮਾਰੀ ਤੇ ਲੱਗੀ ਜਾਂਦਾ ਤੀ। ਭਾਨੇ ਬੁੜੇ ਦੀ ਗੱਲ ਉਸ ਸਮੇਂ ਦਿਮਾਗ ਵਿੱਚ ਨਹੀਂ ਸੀ ਆਈ। ਹੌਲੀ-ਹੌਲੀ ਜਿਵੇਂ-ਜਿਵੇਂ ਉਸ ਦੀ ਸੋਚ ਪਕਰੋੜ ਹੁੰਦੀ ਗਈ, ਮਾਂ ਦੀ ਬਿਮਾਰੀ ਵਾਲੀ ਗੱਲ ਉਸ ਦੀ ਸਮਝ ਦੇ ਸ਼ਿਕੰਜੇ ਵਿੱਚ ਆਉਂਦੀ ਗਈ। ਮਾਂ ਦੀ ਮੌਤ ਤੋਂ ਦਸ ਦਿਨ ਬਾਅਦ ਤੱਕ ਘਰ ਵਿੱਚ ਪਏ ਰਾਮ ਰੌਲੇ ਅਤੇ ਮਾਂ ਦੀ ਬਿਮਾਰੀ ਦੌਰਾਨ ਕਦੇ ਵੀ ਨਾ ਬੌੜਨ ਵਾਲੇ ਰਿਸ਼ਤੇਦਾਰ ਅੰਗਾਂ ਸਾਕਾਂ ਵੱਲੋਂ ਉਸ ਨੂੰ ਬੁੱਕਲ ਵਿੱਚ ਲੈ ਕੇ ਰੋਣ ਵਾਲੀ ਗੱਲ ਵੀ ਉਸ ਦੀ ਸਮਝ ਵਿੱਚ ਉਦੋਂ ਹੀ ਆਈ ਸੀ। ਹੁਣ ਉਹ ਪਹਿਲਾਂ ਵਾਲਾ ਪ੍ਰਗਾਸ਼ ਬਿਲਕੁਲ ਨਹੀਂ ਸੀ ਰਿਹਾ। ਪਿਤਾ ਨਾਲ ਕੰਮ ਵਿੱਚ ਹੱਥ ਵਟਾਉਣਾ ਉਸ ਨੂੰ ਆਪਣਾ ਫਰਜ਼ ਲੱਗਣ ਲੱਗ ਪਿਆ। ਮਰੇ ਪਸ਼ੂ ਦੀ ਬੋ ਉਸ ਦੇ ਨੱਕ ਨੂੰ ਚੜ੍ਹਨੋਂ ਹਟ ਗਈ ਸੀ। ਉਸ ਦੇ ਬਾਪੂ ਨੇ ਘਰ ਵਿੱਚ ਬੇਹੱਦ ਤੰਗੀ ਹੋਣ ਦੇ ਬਾਵਜੂਦ ਵੀ ਉਸ ਨੂੰ ਸਕੂਲੋਂ ਨਹੀਂ ਸੀ ਹਟਾਇਆ। ਘਰ ਦੀ ਬੇਹੱਦ ਗਰੀਬੀ ਵਿੱਚ ਇਹ ਰੇਹੜੀ ਹੀ ਉਸ ਦੇ ਜਿਉਂਦੇ ਰਹਿਣ ਅਤੇ ਉਸ ਦੀ ਪੜ੍ਹਾਈ ਦਾ ਸਬੱਬ ਬਣੀ ਸੀ। ਰੇਹੜੀ ਕਾਰਨ ਹੀ ਉਹ ਅੱਜ ਵਾਲੀ ਪੋਜੀਸ਼ਨ ਤੇ ਪਹੁੰਚਿਆ ਸੀ, ਵਰਨਾ ਉਸ ਦੇ ਹਾਣੀ ਗੁਆਂਢੀ ਮੁੰਡਿਆਂ ਨੂੰ ਆਰਥਿਕ ਕਮਜ਼ੋਰੀ ਕਾਰਨ ਪੜ੍ਹਨੋਂ ਹਟਣਾ ਪਿਆ ਸੀ। ਬਚਪਨ ਦੀਆਂ ਸਾਰੀਆਂ ਘਟਨਾਵਾਂ ਇੱਕ ਇੱਕ ਕਰਕੇ ਉਸ ਦੀਆਂ ਅੱਖਾਂ ਅੱਗੋਂ ਲੰਘ ਗਈਆਂ। ਬਚਪਨ ਦੀ ਸਾਰੀ ਕਹਾਣੀ ਚੇਤੇ ਆਉਂਦਿਆਂ ਹੀ ਤੇਲ ਵਾਲੀ ਪੀਪੀ ਉਸ ਦੇ ਹੱਥੋਂ ਛੁੱਟ ਗਈ। ਪੀਪੀ ਥੱਲੇ ਡਿੱਗ ਪਈ ਅਤੇ ਸਾਰਾ ਤੇਲ ਡੁੱਲ੍ਹ ਗਿਆ। ਹੰਝੂ ਆਪ ਮੁਹਾਰੇ ਉਸ ਦੀਆਂ ਅੱਖਾਂ ਵਿੱਚੋਂ ਵਗੀ ਤੁਰੇ ਜਾ ਰਹੇ ਸਨ। ਉਸ ਨੂੰ ਹੀਨਤਾ ਭਾਵ ਨਾਲ ਭਰੀ ਆਪਣੀ ਸੋਚਣੀ ਤੇ ਤਰਸ ਆ ਰਿਹਾ ਸੀ। ਉਸ ਦਾ ਜੀ ਕੀਤਾ ਭੱਜ ਕੇ ਬਾਪੂ ਕੋਲ ਜਾ ਪਹੁੰਚੇ ਅਤੇ ਲੱਤਾਂ ਨੂੰ ਚਿਮਟ ਕੇ ਰੋ ਰੋ ਕੇ ਮਾਫੀ ਮੰਗੇ। ਦਰਵਾਜ਼ੇ ਰਾਹੀਂ ਉਸਨੇ ਦੂਰ ਹੱਡਾ ਰੋੜੀ ਵੱਲ ਨਿਗਾਹ ਮਾਰੀ। ਗਿਰਝਾਂ ਮਰੇ ਪਸ਼ੂ ਦੇ ਮਾਸ ਨੂੰ ਅਜੇ ਉਸੇ ਤਰ੍ਹਾਂ ਨੋਚ ਰਹੀਆਂ ਸਨ। ਵੱਡੇ ਵੱਡੇ ਮੂੰਹਾਂ ਵਾਲੇ ਦੋ ਕੁੱਤੇ ਜਿਉਂ ਹੀ ਮੁਰਦਾਰ ਉੱਪਰ ਝਪਟਦੇ, ਗਿਰਝਾਂ ਭੱਦੀ ਜਿਹੀ ਆਵਾਜ਼ ਕੱਢਦੀਆਂ ਅਸਮਾਨ ਵੱਲ ਉੱਡ ਜਾਂਦੀਆਂ। ਉਸਨੇ ਤਸੱਲੀ ਭਰਿਆ ਇੱਕ ਲੰਮਾ ਸਾਰਾ ਸਾਹ ਲਿਆ, ਭੁੰਜੋਂ ਖਾਲੀ ਪੀਪੀ ਚੁੱਕੀ ਅਤੇ ਆਰਾਮ ਨਾਲ ਮੰਜੇ ਤੇ ਜਾ ਲੇਟਿਆ। ਤੇ ਇਸ ਦੇ ਨਾਲ ਹੀ ਖਤਮ ਹੁੰਦੀ ਹੈ ਕਹਾਣੀ ਹੱਡਾ ਰੋੜੀ ਅਤੇ ਰੇਹੜੀ। ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਔਰ ਕਮੈਂਟ ਕਰਕੇ ਦੱਸਣਾ ਕਿ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਔਰ ਜਿਹੜੇ ਜਿਹੜੇ ਦੋਸਤ ਚੈਨਲ ਤੇ ਨਵੇਂ ਆ, ਉਹ ਆਪਣੇ ਮਹਿਫਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਕਹਾਣੀ ਸੁਣਨ ਲਈ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।